ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ Gurudwara head-darbar Ropar. ਪਿਛਲੀ ਵੀਡੀਓ 'ਚ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀਗੇ ਜੀ ਭੱਠਾ ਸਾਹਿਬ ਦੇ, ਰੋਪੜ ਦਸਵੀਂ ਪਾਤਸ਼ਾਹ ਗੁਰਦੁਆਰਾ ਸਾਹਿਬ ਹੈ ਜੋ। ਅਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਇਸੇ ਵੀਡੀਓ ਦੇ ਵਿੱਚ ਗੁਰਦੁਆਰਾ ਹੈਡ ਦਰਬਾਰ, ਜੋ ਕਿ ਮੈਂ ਲਾਸਟ ਵੀਡੀਓ 'ਚ ਪਹਿਲਾਂ ਹੀ ਤੁਹਾਨੂੰ ਡਿਸਕਸ ਕੀਤਾ ਸੀਗਾ ਕਿ ਅਗਲਾ ਵਲੋਗ ਆਪਾਂ ਹੈਡ ਦਰਬਾਰ ਦਾ ਲੈ ਕੇ ਆਵਾਂਗੇ। ਅਤੇ ਆਜੋ ਕਰੀਏ ਸ਼ੂਟ, ਦੇਖੀਏ ਗੱਲਬਾਤ ਅਤੇ ਕਰਵਾਈਏ ਤੁਹਾਨੂੰ ਦਰਸ਼ਨ। ਹਾਂਜੀ, ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਇਹ ਹੈ ਰੋਡ ਜੋ ਗਿਆ ਏ ਹੈੱਡ ਤੋਂ ਰੋਪੜ ਦਰਿਆ ਦੇ ਉੱਤੋਂ। ਇਹ ਹੈ ਸਾਹਮਣੇ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ, ਅਤੇ ਤੁਸੀਂ ਨਾਲ ਦੀ ਨਾਲ ਕਰਦੇ ਰਹੋ ਦਰਸ਼ਨ ਅਤੇ ਫਿਰ ਮੈਂ ਦੱਸਦਾ ਰਹੂੰਗਾ ਇਤਿਹਾਸ। ਅਤੇ ਵੀਡੀਓ ਨੂੰ ਦੇਖਿਓ ਧਿਆਨ ਨਾਲ। ਇਹਦੇ ਵਿੱਚ ਅੱਗੇ ਤੁਹਾਨੂੰ ਮੈਂ ਦਿਖਾਊਂਗਾ ਜੋ ਜਿਸ ਗੱਡੀ ਦੇ ਬਾਰੇ ਮੈਂ ਇਸ ਤੁਹਾਨੂੰ ਇਤਿਹਾਸ ਦੇ ਵਿੱਚ ਦੱਸੂੰਗਾ, ਅਤੇ ਉਹ ਗੱਡੀ ਸੰਤ ਮਹਾਂਪੁਰਖਾਂ ਦੀ ਜਿਹਦੇ 'ਤੇ ਬੈਠ ਕੇ ਉਹਨਾਂ ਨੇ ਦਰਿਆ ਪਾਰ ਕੀਤਾ ਸੀਗਾ, ਇਹ ਉਹ ਵੀ ਇੱਥੇ ਸ਼ੋਭਿਤ ਹੈ। ਉਹ ਵੀਡੀਓ ਦੇ ਵਿੱਚ ਹੀ ਤੁਹਾਨੂੰ ਦਿਖੂਗੀ। ਪਹਿਲਾਂ ਆਪਾਂ ਜਾਵਾਂਗੇ ਦਰਬਾਰ ਸਾਹਿਬ ਅਤੇ ਫਿਰ ਉਹਦੇ ਦਰਸ਼ਨ ਕਰਾਉਂਦੇ ਹਾਂ, ਅਤੇ ਮੈਂ ਕਰਦਾ ਹਾਂ ਆਪਣੀ ਗੱਲਬਾਤ ਸ਼ੁਰੂ। ਪੰਜਾਬ ਦੇ ਵਿੱਚ ਜਿਵੇਂ ਸਾਰੇ ਹੀ ਜਾਣਦੇ ਆ, ਅਨੇਕਾਂ ਸੰਤ ਮਹਾਂਪੁਰਸ਼ਾਂ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਇੱਕ ਸੰਤ ਮਹਾਂਪੁਰਖ ਸੰਤ ਜਵਾਲਾ ਜੀ ਸਨ। ਅਤੇ ਮਹਾਰਾਜ ਬਾਬਾ ਜੀ ਦੀ ਕਿਰਪਾ ਦੇ ਸਦਕਾ ਪੰਜਾਬ ਦੇ ਜ਼ਿਲ੍ਹਾ ਰੂਪਨਗਰ ਵਿੱਚ ਜੋ Gurudwara head-darbar ਕੋਟ ਪੁਰਾਣ ਹੈ ਟਿੱਬੀ ਸਾਹਿਬ, ਉਹਦੇ ਵਿੱਚ ਮੌਜੂਦ ਹਨ। ਅਤੇ ਇਹ ਗੱਲ ਹੈਗੀ ਜੀ ਉੱਨੀ ਸੌ ਪੰਜਾਹ ਦੀ, ਸਾਵਣ ਮਹੀਨੇ ਵਿੱਚ ਸੰਤ ਮਹਾਂਪੁਰਖਾਂ ਨੂੰ ਸ਼ਿਮਲੇ ਜਾਣਾ ਸੀਗਾ ਮਹਾਂਪੁਰਖਾਂ ਨੇ ਸੰਗਤਾਂ ਨੂੰ ਦਰਸ਼ਨ ਦੇਣ ਲਈ, ਅਤੇ ਉਹ ਕਾਲਕਾ ਵਿਖੇ ਰਸਤੇ ਵਿੱਚ ਰਾਤ ਰੁਕੇ ਸਨ ਕਿਸੇ ਆਪਣੇ ਸ਼ਰਧਾਲੂ ਦੇ ਘਰੇ। ਅਤੇ ਬਾਬਾ ਜੀ ਦੇ ਨਾਲ ਹੀ ਸੰਤ ਹੋਰ ਉਹਨਾਂ ਦੇ ਸਾਥੀ ਸਨ, ਅਤੇ ਬਾਬਾ ਸੰਤ ਬਾਬਾ ਹਰੀ ਸਿੰਘ ਅਤੇ ਨਾਲ ਇੱਕ ਹੋਰ ਸੰਤ ਮਹਾਂਪੁਰਖ ਸਨ ਜਿਨ੍ਹਾਂ ਨੂੰ ਆਕਾਸ਼ਬਾਣੀ ਹੁੰਦੀ ਸੀਗੀ। ਦੂਜੇ ਪਾਸੇ ਇੱਕ ਡੇਅਰੀ ਦੇ ਮੈਨੇਜਰ ਸਰਦਾਰ ਮਾਨ ਸਿੰਘ ਜੀ ਅੰਬਾਲੇ ਤੋਂ, ਉਹ ਬਾਬਾ ਜੀ ਨੂੰ, ਬਾਬਾ ਜਵਾਲਾ ਜੀ ਨੂੰ ਯਾਦ ਕਰ ਰਹੇ ਸਨ। ਅਤੇ ਬਾਬਾ ਜੀ ਜਾ ਰਹੇ ਸੀ ਜੋ ਸ਼ਿਮਲੇ, ਲੇਕਿਨ ਫਿਰ ਸੰਤਾਂ ਨੂੰ ਅੰਬਾਲੇ ਜਾਣ ਦਾ ਹੁਕਮ ਹੋਇਆ ਅਤੇ ਉਹਨਾਂ ਨੇ ਕਿਹਾ ਆਪਣੇ ਕਾਰ ਦੇ ਜੋ ਡਰਾਈਵਰ ਸੀਗੇ ਅਨੂਪ ਸਿੰਘ ਕਿ ਜੋ ਕਾਰ ਹੈ ਉਹ ਤੁਸੀਂ ਅੰਬਾਲੇ ਵੱਲ ਲੈ ਕੇ ਚੱਲੋ। ਲੇਕਿਨ ਉਸ ਸਮੇਂ ਜੋ ਇਹ ਗੱਲ ਸੁਣ ਕੇ ਜੋ ਆਕਾਸ਼ਬਾਣੀ ਵਾਲੇ ਬਾਬਾ ਸੀਗੇ ਮਹਾਂਪੁਰਖ, ਉਹਨਾਂ ਨੇ ਕਿਹਾ ਕਿ ਅੰਬਾਲੇ ਦੇ ਰਸਤੇ ਵਿੱਚ ਤਾਂ ਹੜ੍ਹ ਆਇਆ ਹੋਇਆ ਹੈ ਜੀ, ਸ਼ਿਮਲੇ ਹੀ ਚੱਲੋ। ਅਤੇ ਸੰਤ ਮਹਾਰਾਜ ਨੇ ਕਿਹਾ ਕਿ ਅਗਰ ਹੁਕਮ ਹੀ ਅੰਬਾਲੇ ਜਾਣ ਦਾ ਹੋਇਆ, ਸ਼ਿਮਲੇ ਕਿਵੇਂ ਜਾ ਸਕਦੇ ਹਾਂ? ਫਿਰ ਸੰਤਾਂ ਨੇ ਅੰਬਾਲੇ ਵੱਲ ਨੂੰ ਜੋ ਗੱਡੀ ਦੇ ਚਾਲੇ ਪਾ ਦਿੱਤੇ ਅਤੇ ਉਸ ਸਮੇਂ ਜੋ ਕਿ ਜਦੋਂ ਕਾਰ ਮੁਬਾਰਕਪੁਰ ਦੇ ਲਾਗੇ ਪੁੱਜੀ ਹੈ ਤਾਂ ਘੱਗਰ ਦਰਿਆ ਵਿੱਚ ਬਹੁਤ ਹੜ੍ਹ ਆਇਆ ਹੋਇਆ ਸੀਗਾ ਅਤੇ ਡਰਾਈਵਰ ਨੇ ਕਾਰ ਉਸ ਸਮੇਂ ਰੋਕ ਦਿੱਤੀ ਅਤੇ ਸਾਰੇ ਹੀ ਸੰਤ ਮਹਾਂਪੁਰਖ ਜੋ ਕਾਰ ਤੋਂ ਬਾਹਰ ਆ ਗਏ। ਫਿਰ ਬਾਬਾ ਜੀ ਨੇ ਜੋ ਉਹਨਾਂ ਦੇ ਨਾਲ ਇੱਕ ਹੋਰ ਸੰਤ ਸੀਗੇ, ਸੰਤ ਹਰੀ ਸਿੰਘ ਜੀ, ਅਤੇ ਉਹਨਾਂ ਨੇ ਕਿਹਾ ਕਿ ਮਹਾਰਾਜ ਜੋ ਖਵਾਜਾ ਹੈ ਉਹ ਤੁਹਾਨੂੰ ਨਮਸਕਾਰ ਕਰਨ ਲਈ ਆਏ ਨੇ। ਅਤੇ ਫਿਰ ਸੰਤ ਜੋ ਜਵਾਲਾ ਜੀ ਸੀਗੇ ਉਹਨਾਂ ਨੇ ਕਾਰ ਤੋਂ ਬਾਹਰ ਨਿਕਲ ਕੇ ਆਪਣੇ ਚਰਨ ਜੋ ਪਾਣੀ ਦੇ ਵਿੱਚ ਪਾਏ ਅਤੇ ਉਹਨਾਂ ਦੇ ਨਮਸਕਾਰ ਨੂੰ ਮਹਾਰਾਜ ਨੇ ਕਬੂਲਿਆ, ਪ੍ਰਵਾਨਗੀ ਦਿੱਤੀ ਅਤੇ ਮੁੜ ਗੱਡੀ ਵਿੱਚ ਬੈਠੇ ਅਤੇ ਡਰਾਈਵਰ ਨੂੰ ਕਿਹਾ ਕਿ ਕਾਰ ਦਰਿਆ ਦੇ ਵਿੱਚ ਠੇਲ੍ਹ ਦਿੱਤੀ ਜਾਵੇ। ਅਤੇ ਇਹ ਹੁਕਮ ਮੰਨ ਕੇ ਅਨੂਪ ਸਿੰਘ ਜੋ ਡਰਾਈਵਰ ਸੀਗੇ ਉਹ ਸੰਤਾਂ 'ਤੇ ਪੂਰਨ ਵਿਸ਼ਵਾਸ ਰੱਖਦੇ ਸੀਗੇ ਅਤੇ ਅਨੂਪ ਸਿੰਘ ਨੇ ਕਾਰ ਜੋ ਦਰਿਆ ਦੇ ਵਿੱਚ ਠੇਲ੍ਹ ਦਿੱਤੀ। ਦੇਖਦੇ ਹੀ ਦੇਖਦੇ ਕਾਰ ਜਦੋਂ ਜਿਵੇਂ ਮੋਟਰ ਵਾਲੀ ਕਿਸ਼ਤੀ ਹੁੰਦੀ ਹੈ ਉਵੇਂ ਉਹ ਕਾਰ ਉਹ ਘੱਗਰ ਦਰਿਆ ਨੂੰ ਪਾਰ ਕਰ ਗਈ। ਇਸ ਤਰ੍ਹਾਂ ਸੰਤ ਜਵਾਲਾ ਸਿੰਘ ਜੀ ਦੀ ਕਿਰਪਾ ਦੇ ਸਦਕਾ ਕਾਰ ਉਹ ਦਰਿਆ ਤੋਂ ਪਾਰ ਲੱਗ ਗਈ ਸੀਗੀ। ਇਹ ਸੀਗੇ ਜੀ ਸੰਤਾਂ ਦੇ ਜੋ ਬਚਨ ਅਤੇ ਉਹ ਉਹਨਾਂ 'ਤੇ ਉਹਨਾਂ ਨੇ ਪੂਰੇ ਕੀਤੇ। ਅਤੇ ਨਾਲ ਹੀ ਤੁਸੀਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਉਹ ਕਾਰ ਔਰ ਸੁਸ਼ੋਭਿਤ ਹੈ ਜੀ। ਅਤੇ ਇਹ ਹੈ ਬਾਕੀ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਅਤੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਹੈ ਇਹਨਾਂ ਕੋਲੇ। ਅਤੇ ਇੱਥੇ ਗੱਡੀਆਂ ਵਾਲੇ ਡਰਾਈਵਰ ਵੀਰ ਆ ਕੇ ਇੱਥੇ ਰੁਕਦੇ ਹੈ, ਇਸ਼ਨਾਨ ਪਾਣੀ ਕਰਕੇ ਲੰਗਰ ਛਕ ਕੇ ਫਿਰ ਆਪਣੇ ਅੱਗੇ ਰਾਹ 'ਤੇ ਚੱਲਦੇ ਆ। ਭਾਵ ਇਹਨਾਂ ਕੋਲ ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਇੱਥੇ ਪਾਰਕਿੰਗ ਲਈ, ਆਰਾਮ ਨਾਲ ਤੁਸੀਂ ਆ ਕੇ ਇੱਥੇ ਰੁਕ ਸਕਦੇ ਹੋ। ਕੋਈ ਸਫ਼ਰ 'ਤੇ ਆ ਰਿਹਾ ਤਾਂ ਵੀ ਇੱਥੇ ਕੋਈ ਕਮਰੇ ਵਗੈਰਾ ਦੀ ਲੋੜ ਹੈ, ਉਹ ਵੀ ਇਹਨਾਂ ਕੋਲ ਪੂਰੇ ਨੇ। ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਗੁਰਦੁਆਰਾ ਸਾਹਿਬ ਕੋਲ। ਅਤੇ ਵੈਸੇ ਵੀ ਲੋਕਲ ਇੱਥੋਂ ਦੇ ਜ਼ਿਆਦਾਤਰ ਕੋਈ ਰਿਸ਼ਤਾ ਜਾਂ ਕੋਈ ਹਿਮਾਤੜ ਵਿਚਾਰਾ ਉਹ ਵਿਆਹ ਸ਼ਾਦੀ ਵੀ ਕਰਨਾ ਹੋਵੇ, ਉਹ ਵੀ ਇੱਥੇ ਉਹਦੇ ਲਈ ਇਹ ਸਾਰਾ ਹੀ ਦੇ ਦਿੰਦੇ ਆ ਉਹਨਾਂ ਨੂੰ ਉੱਥੇ ਹੋਲ ਵਗੈਰਾ, ਕਮਰੇ ਵਗੈਰਾ। ਇਹ ਸੀਗੇ ਜੀ ਇਹਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਅਤੇ ਸਾਹਮਣੇ ਨਵੀਂ ਬਿਲਡਿੰਗ ਦਾ ਵੀ ਕੰਮ ਚੱਲ ਰਿਹਾ। ਅਤੇ ਫਿਰ ਮਿਲਾਵਾਂਗੇ ਜੀ ਕਿਸੇ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।